ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara Sahib boutique house ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਆਪਾਂ ਪਹਿਲਾਂ ਕਨਫਰਮ ਕਰ ਦਿੰਦੇ ਹਾਂ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਸਿਰਫ ਆਨਲਾਈਨ ਪੇਮੈਂਟ ਕਰਵਾਉਂਦੇ ਹੁੰਦੇ ਹਾਂ। ਆਨਲਾਈਨ ਪੇਮੈਂਟ ਕਰਵਾ ਕੇ ਕਿਸੇ ਵੀ ਮੇਰੀ ਭੈਣ ਨੇ ਸੂਟ ਆਪਣੇ ਘਰ ਤੱਕ ਮੰਗਵਾਉਣਾ ਹੁੰਦਾ ਤਾਂ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤਾਂ ਤੁਸੀਂ ਸਾਨੂੰ ਟੈਨਸ਼ਨ ਫ੍ਰੀ ਹੋ ਕੇ ਆਰਡਰ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਇੰਡੀਆ 'ਚ ਆਪਣੀ ਕੈਸ਼ ਔਨ ਡਿਲੀਵਰੀ ਫ੍ਰੀ ਹੁੰਦੀ ਹੈਗੀ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਮਸਲੀਨ 'ਚ ਸੂਟ। ਬਹੁਤ ਜ਼ਿਆਦਾ ਵਧੀਆ ਸੌਫਟ ਵਾਲੀ ਮਸਲੀਨ ਹੋਊਗੀ, ਤਮੰਨਾ ਦੀ ਬ੍ਰਾਂਡ ਦੀ ਮਸਲੀਨ ਹੋਊਗੀ ਇਹ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਇਹਦਾ, ਦੇਖ ਸਕਦੇ ਹੋ ਤੁਸੀਂ। ਬਕਾਇਦਾ ਆਪਾਂ ਤੁਹਾਨੂੰ ਕੰਨੀ ਦੇਵਾਂਗੇ ਸਾਰੇ ਸੂਟਾਂ ਦੇ ਨਾਲ ਲੱਗੀ ਹੋਈ, ਐਦਾਂ ਨਹੀਂ ਹੋਊਗਾ ਵੀ ਨਾਨ ਬ੍ਰਾਂਡ ਦੇ ਦਾਂਗੇ। ਸਟੱਫ ਬਹੁਤ ਜ਼ਿਆਦਾ ਵਧੀਆ ਹੋਊਗਾ, ਗਰਮੀਆਂ 'ਚ ਪਾਉਣ ਵਾਲਾ ਹੋਊਗਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੋਊਗਾ। ਚਲੋ ਆਪਾਂ ਸਟਾਰਟ ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਦਿਖਾਉਣੀ। ਪਹਿਲਾ ਕਲਰ ਹੈਗਾ ਆਪਣੇ ਕੋਲੇ ਮੋਰ ਪੰਖੀਆ, ਮੋਰ ਪੰਖੀਆ ਫਰੋਜੀ ਜਿਹਾ ਕਲਰ ਹੈਗਾ ਇਹ। ਡਿਜ਼ਾਈਨਿੰਗ ਤੁਸੀਂ ਖੁਦ ਦੇਖ ਲਓ, ਪੰਜ ਮੀਟਰ ਆਲ ਓਵਰ ਸੂਟ ਹੋਣਗੇ ਇਹ ਵਾਲੇ। ਸਟੱਫ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਗਾ, ਮੁੱਠੀ ਚ ਆਉਣ ਵਾਲਾ ਸਟੱਫ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਚੁਭਣ ਵਾਲਾ ਸਟੱਫ ਨਹੀਂ ਹੈਗਾ ਬਿਲਕੁਲ ਵੀ। ਕੋਈ ਇਹਨੂੰ ਪ੍ਰੈਸ ਦੀ ਲੋੜ ਨਹੀਂ, ਕੋਈ ਇਹਦੇ ਤੇ ਬੁਰ ਨਹੀਂ ਆਉਣਾ ਹੈਗਾ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਇਹਨੂੰ ਉਹ ਨਹੀਂ ਹੋਣਾ ਸਟੱਫ ਨੂੰ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਆਹ ਵਾਲੇ ਸਟੱਫ ਕਲਰ 'ਚ। ਪਹਿਲਾ ਹੈਗਾ ਮੋਰ ਪੰਖੀਆ, ਦੂਜਾ ਕਲਰ ਹੈਗਾ ਗਾ ਆਪਣੇ ਕੋਲੇ ਕਾਫੀ ਜਿਹਾ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਪਿਆਰੀ ਜਿਹੀ ਡਿਜ਼ਾਈਨਿੰਗ ਆ ਗਈ ਇਹਨਾਂ ਦੀ ਸੂਟਾਂ ਦੀ ਅੱਜ ਵਾਲਿਆਂ ਦੀ। ਤੀਜਾ ਕਲਰ ਇਹਦੇ ਵਿੱਚ ਕੋਲ ਆਪਣੇ ਕੋਲੇ ਹੈਗਾ ਗਾ ਬਲੈਕ। ਤੀਜਾ ਕਲਰ ਆਪਣੇ ਕੋਲੇ ਬਲੈਕ ਹੈਗਾ। ਸਾਰੇ ਤਮੰਨਾ ਦੇ ਸੂਟ ਹੋਣਗੇ ਇਹ, ਬ੍ਰਾਂਡ ਦਾ ਕੱਪੜਾ ਹੋਊਗਾ। ਜਿਹੜਾ ਕੱਪੜਾ ਬ੍ਰਾਂਡ ਦਾ ਹੁੰਦਾ ਗਾ ਉਹਦਾ ਕੁਝ ਫਰਕ ਹੀ ਹੁੰਦਾ ਗਾ, ਬਹੁਤ ਜ਼ਿਆਦਾ ਵਧੀਆ ਸਟੱਫ 'ਚ ਆ ਜਾਂਦਾ ਉਹ ਵਾਲਾ ਕੱਪੜਾ, ਬਹੁਤ ਵਧੀਆ ਬੇਸ ਲੱਗਿਆ ਹੁੰਦਾ ਉਹਨੂੰ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਬ੍ਰਾਂਡ ਪਾਉਂਦੀਆਂ ਨੇ ਉਹਨਾਂ ਨੂੰ ਖੁਦ ਬ ਖੁਦ ਆਪ ਹੀ ਸਾਰੇ ਕਾਸ਼ੇ ਦਾ ਪਤਾ ਹੀ ਹੁੰਦਾ ਗਾ। ਜਿਹੜੀਆਂ ਨਾਨ ਬ੍ਰਾਂਡ ਨੇ ਉਹਨਾਂ ਨੂੰ ਵੀ ਅੱਜ ਕੱਲ੍ਹ ਤਾਂ ਪਤਾ ਲੱਗ ਹੀ ਜਾਂਦਾ। ਅਗਲਾ ਕਲਰ ਹੈਗਾ ਆਪਣੇ ਕੋਲੇ, ਇਹ ਵੀ ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ, ਮਜੈਂਟਾ ਜਿਹਾ ਵੀ ਨਹੀਂ ਕਹਿ ਸਕਦੇ ਇਹਨੂੰ, ਅਲੱਗ ਜਿਹੇ ਦਾ ਹੀ ਸ਼ੇਡ ਹੈਗਾ, ਕਾਲਸ ਜਿਹੀ 'ਚ ਆਈ ਆ ਜਾਂਦਾ ਮਜੈਂਟਾ ਜਿਹਾ ਵਾਂਗੂ।
ਇਹ ਸੀਗੇ ਇਹਦੇ ਵਿੱਚ ਆਪਣੇ ਕੋਲੇ ਆਹ ਵਾਲੇ ਡਿਜ਼ਾਈਨ 'ਚ ਚਾਰ ਕਲਰ, ਇੱਕ ਵਾਲਾ ਆਹ ਕਲਰ, ਸੈਕੰਡ ਕਲਰ ਬਲੈਕ, ਅਗਲਾ ਕਲਰ ਹੈਗਾ ਕਾਫੀ ਮੋਰ ਪੰਖੀਆ, ਫਰੋਜ਼ੀ ਮੋਰ ਪੰਖੀਆ। ਇਹ ਵਾਲੇ ਡਿਜ਼ਾਈਨ 'ਚ ਸੀਗੇ ਆਪਣੇ ਕੋਲੇ ਚਾਰ ਕਲਰ। ਇਹੀ ਕੱਪੜੇ 'ਚ ਆਪਣੇ ਕੋਲੇ ਸਟੱਫ 'ਚ ਇੱਕ ਆਹ ਵਾਲਾ ਡਿਜ਼ਾਈਨ ਆ ਫਲਾਵਰਾਂ ਵਾਲਾ। ਇਹ ਵੀ ਆਪਾਂ ਤੁਹਾਨੂੰ ਤਮੰਨਾ ਦੀ ਮਸਲੀਨ ਹੀ ਦਵਾਂਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਇਹਨੂੰ ਵੀ ਲੱਗਿਆ ਹੋਇਆ, ਬਹੁਤ ਜ਼ਿਆਦਾ ਮੁੱਠੀ ਚ ਆਉਣ ਵਾਲਾ ਸਟੱਫ ਹੈਗਾ। ਇਹਦੇ ਵਾਲੇ ਵਿੱਚ ਆਹ ਵਾਲੇ ਫਲਾਵਰਾਂ ਦਾ ਡਿਜ਼ਾਈਨ ਹੈਗਾ। ਅਗਲਾ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲੇ ਬਲੂ ਜਿਹਾ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨ 'ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇੱਕ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਆ ਵੀ ਤੁਸੀਂ ਸਾਡੇ ਪੈਸੇ ਨਾ ਮੁੱਕਰ ਜਿਓ, ਸਾਡਾ ਨੰਬਰ ਨਾ ਬਲੌਕ ਕਰ ਦਿਓ। ਦੇਖੋ, ਆਪਾਂ ਤੁਹਾਨੂੰ ਕਨਫਰਮ ਕਰ ਦਿੰਦੇ ਹਾਂ ਵੀ ਪੰਜ ਸੱਤ ਸੌ ਦੀ ਕੋਈ ਗੱਲ ਨਹੀਂ ਹੁੰਦੀ। ਪੰਜ ਸੱਤ ਸੌ ਨਾਲ ਅਸੀਂ ਕੋਈ ਤੁਹਾਡਾ ਪੰਜ ਸੱਤ ਸੌ ਹਜ਼ਾਰ ਰੁਪਈਆ ਪਵਾ ਕੇ ਨੰਬਰ ਬਲੌਕ ਕਰਾਂਗੇ, ਅਸੀਂ ਕੋਈ ਰਾਜੇ ਨਹੀਂ ਬਣਨ ਲੱਗੇ ਹੈਗੇ। ਇੱਦਾਂ ਨਾ ਸੋਚਿਆ ਕਰੋ। ਜੋ ਵੀ ਆਪਾਂ ਵੀਡੀਓ 'ਚ ਦਿਖਾਵਾਂਗੇ, ਉਹ ਉੱਦਾਂ ਦੇ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਇੱਕ ਗਿਰੀ ਤਾਂ ਯਕੀਨ ਕਰਨਾ ਹੀ ਪੈਂਦਾ ਗਾ ਜੇ ਆਪਾਂ ਕੁਛ ਵੀ ਮੰਗਵਾਉਣਾ ਗਾ ਔਨਲਾਈਨ। ਅਗਲਾ ਕਲਰ ਇਹਦੇ ਵਿੱਚ ਆਪਣੇ ਕੋਲੇ ਹੈਗਾ ਗਾ ਬਲੈਕ। ਕਾਫੀ ਮੇਰੀਆਂ ਭੈਣਾਂ ਦੇ, ਬਹੁਤ ਜ਼ਿਆਦਾ ਭੈਣਾਂ ਦੇ ਫੋਨ ਆਉਂਦੇ ਨੇ, ਤੁਸੀਂ ਸਾਡਾ, ਅਸੀਂ ਜੇ ਪੇਮੈਂਟ ਕਰ, ਤੁਸੀਂ ਨੰਬਰ ਤਾਂ ਨਹੀਂ ਬਲੌਕ ਕਰ ਦੋਗੇ? ਇੱਦਾਂ ਨਾ ਸੋਚਿਆ ਕਰੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸੂਟ ਨਾ ਲੈਣਾ ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਹੈ, ਪਰ ਆਪਾਂ ਇੱਦਾਂ ਕਿਸੇ ਨਾਲ ਨਹੀਂ ਕਰਾਂਗੇ ਵੀ ਪੈਸੇ ਪਵਾ ਕੇ ਤੁਹਾਡੇ ਨਾਲ ਮੁੜ ਕੇ ਗੱਲ ਹੀ ਨਹੀਂ ਕਰਾਂਗੇ। ਜਿੰਨਾ ਟਾਈਮ ਪਾਰਸਲ ਤੁਹਾਡੇ ਘਰ ਤੱਕ ਨਹੀਂ ਪਹੁੰਚਦਾ, ਉਨਾ ਟਾਈਮ ਸਾਡੀ ਜ਼ਿੰਮੇਵਾਰੀ ਹੁੰਦੀ ਹੈਗੀ। ਅਗਲਾ ਕਲਰ ਹੈਗਾ ਇਹਦੇ ਵਿੱਚ ਬਲੈਕ। ਇਹਦੇ ਵਿੱਚ ਵੀ ਫਲਾਵਰ ਬਣੇ ਹੋਏ ਨੇ। ਇਹਨਾਂ ਦੇ ਵਿੱਚ ਨਾ ਸੂਟਾਂ 'ਚ ਅੱਜ ਵਾਲਿਆਂ 'ਚ ਕਲਰ ਬਹੁਤ ਜ਼ਿਆਦਾ ਸੋਹਣੇ ਆਏ ਨੇ, ਬਹੁਤ ਜ਼ਿਆਦਾ ਸੋਹਣੇ ਕਲਰ ਨੇ ਇਹ ਵਾਲੇ, ਦੇਖ ਸਕਦੇ ਹੋਗੇ ਤੁਸੀਂ। ਅਗਲਾ ਕਲਰ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਨੇ ਰਹੇ ਹਾਂ, ਇਹ ਫਰੋਜੀ ਗ੍ਰੀਨ ਜਿਹਾ ਕਲਰ ਹੈਗਾ। ਨੇੜੇ ਤੋਂ ਕਰਕੇ ਮੈਂ ਦਿਖਾਉਣੀ ਆ ਤੁਹਾਨੂੰ, ਪੂਰਾ ਪ੍ਰੋਪਰ ਕਲਰ ਆਊਗਾ। ਇਹ ਸੀਗੇ ਇਹਦੇ ਵਿੱਚ ਚਾਰ ਰੰਗ ਆਹ ਵਾਲੇ ਡਿਜ਼ਾਈਨ 'ਚ ਨੇ, ਚਾਰ ਰੰਗ ਆਹ ਵਾਲੇ ਡਿਜ਼ਾਈਨ 'ਚ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਾਨੂੰ ਟੈਨਸ਼ਨ ਫਰੀ ਹੋ ਕੇ ਆਰਡਰ ਦੇ ਸਕਦੇ ਹੋਗੇ। Black colour, blue colour, ਇੱਕ ਆਹ ਵਾਲਾ ਕਲਰ ਹੈਗਾ, ਇਹਨੂੰ ਕਾਫੀ ਵੀ ਨਹੀਂ ਕਹਿ ਸਕਦੇ, ਇਹ ਕਾਫੀ ਗ੍ਰੇ ਨਹੀਂ ਹੈਗਾ, ਇਹ ਅਲੱਗ ਜਿਹੇ ਦਾ ਸ਼ੇਡ ਹੈਗਾ। ਬਹੁਤ ਜ਼ਿਆਦਾ ਸੋਹਣੇ ਗਰਮੀ ਵਾਲਾ ਸਟੱਫ ਹੈਗਾ, ਇਹ ਗਰਮੀ ਵਾਲੀ ਕਲਰ ਨੇ। ਇਹ ਸੀਗੀ ਅੱਜ ਵਾਲੀ ਕਲੈਕਸ਼ਨ ਆਪਣੀ। ਇਹਨਾਂ ਵਿੱਚ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਪਲੀਜ਼ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਆਪਾਂ ਦੁਬਾਰਾ ਰਿਕੁਐਸਟ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ।